ਮੇਰਾ ਫੋਨ ਬੰਦ ਹੋਣ ਵਾਲਾ, ਛੇਤੀ ਲਾਈਵ ਆਇਓ, ਮੇਰੀ ਵੀਡੀਓ ਸ਼ੇਅਰ ਕਰੋ।
ਹਾਂਜੀ ਬਾਈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਕੁਲਵਿੰਦਰ ਸਿੰਘ। ਤੇ ਆਪਾਂ ਰਾਤ ਵੀਡੀਓ ਦੇਖੀ ਸੀ ਬਾਈ ਦੀ ਇੰਸਟਾਗ੍ਰਾਮ ਤੇ ਹਨਾ, ਤੇ ਬਾਈ ਨੂੰ ਆਪਾਂ ਮੈਸੇਜ ਕੀਤਾ ਸੀਗਾ ਬਈ ਆਪਾਂ ਤੁਹਾਡੇ ਕੋਲ ਆ Russia ਹਨਾ, ਤੇ ਦਵੇਗ ਦੇ ਵਿੱਚ, ਤੇ ਬਾਈ ਨੇ ਆਪਣੇ ਨਾਲ ਕੰਟੈਕਟ ਕੀਤਾ ਤੇ ਆਪਾਂ ਬਾਈ ਕੋਲ ਆ ਚੁੱਕੇ ਆ ਇੱਥੇ ਹਸਪਤਾਲ ਦੇ ਵਿੱਚ।
ਹੂੰ
ਬਾਕੀ ਤੁਸੀਂ ਬਾਈ ਨਾਲ ਗੱਲਬਾਤ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੁਲਵਿੰਦਰ ਭਾਜੀ ਹੁਣੀ ਮੇਰੇ ਕੋਲ ਪਹੁੰਚ ਚੁੱਕੇ ਨੇ, ਇਹਨਾਂ ਦਾ ਬਹੁਤ ਬਹੁਤ ਦਿਲੋਂ ਮੈਨੂੰ ਧੰਨਵਾਦ ਕਰਦਾ ਇਹਨਾਂ ਦਾ, ਬਾਕੀ ਸਾਰੇ ਭਰਾਵਾਂ ਦਾ ਵੀ। ਇੱਕ Russia ਦੇ ਇੱਕ ਦੂਜੇ ਬਾਰਡਰ ਤੋਂ ਆਏ ਨੇ, ਮੈਂ ਬਹੁਤ ਦੂਰ ਰਹਿੰਦਾ ਇਹਨਾਂ ਤੋਂ, ਤੇ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਬਾਕੀ ਸਾਰੀ ਸਾਧ ਸੰਗਤ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ। ਹੁਣ ਮੈਂ ਥੋੜਾ ਫੀਲ ਬੈਟਰ ਫੀਲ ਕਰ ਰਿਹਾ ਜਦੋਂ ਇਹਨਾਂ ਨੇ ਮੇਰਾ ਸਾਥ ਦਿੱਤਾ, ਇਹਨਾਂ ਨੂੰ ਡੰਡਾ ਗਿਆ ਸਾਰਿਆਂ ਵੱਲੋਂ ਡਾਕਟਰਾਂ ਨੂੰ, ਤੇ ਮੁੜ ਕੇ ਇਹਨਾਂ ਨੇ ਮੇਰਾ ਟਰੀਟਮੈਂਟ ਸਹੀ ਕੀਤਾ, ਨਹੀਂ ਤਾਂ ਸੱਤ ਅੱਠ ਦਿਨ ਮੇਰਾ ਟਰੀਟਮੈਂਟ ਸਹੀ ਨਹੀਂ ਸੀ ਹੋਇਆ।
ਹੂੰ
ਕੁਲਵਿੰਦਰ ਭਾਜੀ ਨੇ ਵੀ ਆ ਕੇ ਹੁਣ ਮੇਰੀ ਬਹੁਤ ਹੈਲਪ ਕੀਤੀ ਆ, ਤੇ ਸਾਰਾ ਹੁਣ ਮੇਰਾ ਖਾਣ ਪੀਣ ਦਾ ਜੋ ਵੀ ਵਧੀਆ ਲੈ ਕੇ ਆਏ ਆ ਮੇਰੇ ਲਈ, ਬਹੁਤ ਬਹੁਤ ਦਿਲੋਂ ਧੰਨਵਾਦ ਆ ਭਾਜੀ ਉਹਨਾਂ ਦਾ।
ਹੂੰ
ਹਾਂਜੀ ਭਾਜੀ।
ਤੇ ਮੈਨੂੰ ਫੜਾਇਆ।
But
ਤੇ ਬਾਈ ਜੀ ਆਪਾਂ ਹਨਾ ਵੀਰ ਕੋਲ ਪਹੁੰਚ ਕੀਤੀ ਤੇ ਵੀਰ ਅਸਲ 'ਚ ਘਬਰਾ ਬਾਹਲਾ ਗਿਆ ਸੀਗਾ, ਠੀਕ ਆ ਨਾ।
I no need, I no need, I have no need.
ਘਬਰਾਉਣ ਦੇ ਚੱਕਰ ਉਹ ਸੀਗਾ, ਇਕੱਲਾ ਘਬਰਾਉਣਾ ਵੀ ਉਹਦਾ ਬਣਦਾ ਸੀਗਾ। ਅੱਠ ਦਿਨ ਹੋ ਗਏ ਉਹਨੂੰ ਇੱਥੇ, ਅੱਜ ਨੌਵਾਂ ਦਿਨ ਆ ਸ਼ਾਇਦ, ਅੱਜ ਨੌਵਾਂ ਦਿਨ ਆ ਨਾ ਵੀਰੇ ਤੁਹਾਡਾ?
ਅੱਠ ਦਿਨ ਅੱਠ ਦਿਨਾਂ ਵਿੱਚ ਉਹਨਾਂ ਨੇ ਮਤਲਬ ਕੋਈ ਖਾਸ ਇੰਨਾ ਕੀਤਾ ਨਹੀਂ।
ਹਾਂਜੀ ਭਾਜੀ, ਪੰਦਰਾਂ ਤਰੀਕ ਨੂੰ ਸੱਟ ਲੱਗੀ ਸੀਗੀ ਭਾਜੀ ਮੇਰੇ।
ਹਾਂ, ਪੰਦਰਾਂ ਨੂੰ ਸੱਟ ਲੱਗੀ ਆ ਤੇ ਅੱਜ ਤੇਈ ਤੇ ਤੇਈ ਚੌਵੀ ਹੋ ਗਈ ਸ਼ਾਇਦ,
ਅੱਜ ਪਤਾ ਨਹੀਂ ਕਿੰਨੀ, ਬਾਈ ਆ ਤੇਈ ਆ, ਮੈਨੂੰ ਪਤਾ ਨਹੀਂ।
ਤੇਈ ਤਰੀਕ ਅੱਜ।
ਤੇਈ ਤਰੀਕ ਹੈ। ਤੇ ਵੀਰ ਦੇ ਹਨਾ ਤਿੰਨ ਸਰਜਰੀਆਂ ਹੋ ਗਈਆਂ ਤੇ ਐਤਕੀ ਜਿਹੜੀ ਹੋਈ ਹੈ ਸਰਜਰੀ, ਇਹ ਕਹਿੰਦੇ ਲਾਸਟ ਤੇ ਸਕਸੈਸ ਹੈ ਵੀ ਸਹੀ ਹੋ ਗਈ ਹੁਣ ਇਹ ਹਨਾ। ਤੇ ਐਮਬੈਸੀ ਵੀ ਸਾਡੇ ਨਾਲ ਇੰਡੀਅਨ, ਉਹਨਾਂ ਦੇ ਫੋਨ ਆਏ ਨੇ, ਉਹ ਕਹਿੰਦੇ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ ਹਨਾ। ਤੇ ਜਿਹੜੇ ਪੰਜਾਬ ਤੋਂ ਏਜੰਟ ਨੇ ਵੀਰ ਨੂੰ ਇੱਥੇ ਘੱਲਿਆ ਸੀਗਾ, ਤੇ ਜਿਹੜੇ ਕੰਮ 'ਚ ਘੱਲਿਆ ਸੀ ਉਹ ਕੰਮ ਤਾਂ ਨਹੀਂ ਮਿਲਿਆ ਉਰੇ। ਉਰੇ ਕੂੜੇਦਾਨ ਦੇ ਵਿੱਚ ਜਿਹੜਾ ਕੂੜੇ ਕਾੜੇ ਦਾ ਕੰਮ ਹੋਣਾ ਕੋਈ ਵੀ ਪਲਾਸਟਿਕ, ਉਹ ਵਿੱਚ ਵੀਡੀਓ ਲਾ ਦਾਂਗੇ ਅਸੀਂ।
ਮਤਲਬ ਪਲਾਸਟਿਕ ਅਲੱਗ ਕਰਨੀ ਉਹ ਤੋਂ, ਕੁਛ ਹੋਰ ਅਲੱਗ-ਅਲੱਗ ਸੈਪਰੇਟ ਸੈਪਰੇਟ ਕਰਨਾ ਸਮਾਨ ਉਹ ਆ।
ਉੱਥੋਂ ਕਾਹਦੇ ਕੰਮ 'ਚ ਸੱਦਿਆ ਜੀ ਵੀਰੇ ਤੁਹਾਨੂੰ?
ਫੋਰਕਲਿਫਟ ਦਾ।
ਭਾਜੀ ਫੋਰਕ ਲਿਫਟ ਵੇਅਰ ਹਾਊਸ ਚ ਕਹਿੰਦਾ ਫੋਰਕ ਲਿਫਟ ਚਲਾਉਣੀ ਆ।
ਵੇਅਰ ਹਾਊਸ 'ਚ ਹਨਾ। ਤੇ ਉਹ ਕੰਮ 'ਚ ਸੱਦਿਆ ਸੀਗਾ ਤੇ ਇੱਥੇ ਕੂੜੇ ਦੇ ਕੰਮ 'ਚ ਮਤਲਬ ਸਿੱਟਤਾ ਇਹਨਾਂ ਨੂੰ। ਤੇ
ਮੇਰੇ ਨਾਲ ਚਾਰ ਮੁੰਡੇ ਆਏ ਸੀ, ਤਿੰਨ ਮੁੰਡੇ ਹੋਰ ਸੀਗੇ ਭਾਜੀ।
ਓਕੇ, ਤੇ ਉਹ ਵੀ ਹੁਣ ਉਸ ਕੰਪਨੀ 'ਚ ਨੇ?
ਹਾਂਜੀ, ਉਹ ਵੀ ਕੰਪਨੀ 'ਚ ਲੱਗੇ ਹੋਏ ਨੇ।
ਓਕੇ ਓਕੇ। ਤੇ ਵੀਰ ਨੂੰ ਕੰਮ ਤੇ ਹੀ ਸੱਟ ਲੱਗੀ ਆ ਹਨਾ।
ਸਾਡੇ ਤੋਂ ਅੱਠ ਅੱਠ ਲੱਖ ਰੁਪਇਆ ਲੈ ਲਿਆ ਭਾਜੀ, ਕਈਆਂ ਤੋਂ ਸੱਤ ਲੱਖ ਰੁਪਇਆ ਲਿਆ, ਕਈਆਂ ਤੋਂ ਅੱਠ ਲੱਖ ਰੁਪਇਆ ਲਿਆ।
ਅੱਛਾ, ਅੱਠ ਅੱਠ ਲੱਖ ਰੁਪਏ 'ਚ ਗੱਲ ਹੋਈ ਤੁਹਾਡੀ, ਮਤਲਬ ਦੇ ਕੇ ਆਏ ਹੋ ਤੁਸੀਂ, ਤੁਹਾਡੇ ਕੋਲ ਬਕਾਇਦਾ ਕੰਟਰੈਕਟ ਹੋਣਗੇ ਆ
ਹਾਂਜੀ ਹਾਂਜੀ ਭਾਜੀ। ਇਹ ਕਾਹਦੇ ਭਾਜੀ?
ਪੈਸੇ ਜਿਹੜੇ ਦਿੱਤੇ ਹੋਏ ਅੱਠ ਨੂੰ।
ਜਿਹੜੇ ਪੈਸੇ ਦਿੱਤੇ ਨੇ ਤੁਸੀਂ ਕੈਸ਼ ਦਿੱਤੇ ਆ ਕਿ ਮਤਲਬ?
ਕੈਸ਼ ਹੀ ਦਿੱਤੇ ਭਾਜੀ, ਉਹ ਗੱਡੀ 'ਚ ਦਿੱਤੇ ਸੀਗੇ ਉਹ।
ਚਲੋ ਉਹ ਕੋਈ ਚੱਕਰ ਨਹੀਂ, ਕੈਸ਼ ਦਿੱਤੇ ਨੇ ਤੇ ਤੁਹਾਡੇ ਕੋਲ ਕੰਟਰੈਕਟ ਸਾਈਨ ਤਾਂ ਹੋਏ ਨੇ ਨਾ?
ਜਿਹੜੇ ਤੁਹਾਨੂੰ ਉਹਨਾਂ ਨੇ ਐਗਰੀਮੈਂਟ 'ਚ ਤੁਸੀਂ ਦੇ ਕੇ ਆਏ ਹੋ, ਪੈਸਿਆਂ ਦੇ ਸਾਈਨ ਤਾਂ ਹੋਏ ਹੋਣਗੇ, ਜਾਂ ਕਿਤੇ ਜਿਹੜੀ ਕੰਪਨੀ ਦੇ ਪਰਮਿਟ ਹੁੰਦੇ ਆ ਉਹ ਤਾਂ ਹੋਣਗੇ ਤੁਹਾਡੇ ਕੋਲ?
ਨਹੀਂ, ਉਹ ਮੇਰੇ ਕੋਲ ਭਾਜੀ, ਮੇਰੇ ਜਿੱਥੇ ਮੈਂ ਰਹਿੰਦਾ ਸੀਗਾ ਉੱਥੇ ਮੇਰੇ ਕੋਲ ਪਏ ਨੇ, ਪਰ ਜਿਹੜਾ ਮੇਰਾ ਕੰਟਰੈਕਟ ਇੰਡੀਆ 'ਚ ਇਹਨਾਂ ਨੇ ਲਵਾਇਆ ਸੀਗਾ, ਜਿਹੜਾ ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਨੇ ਆਫਰ ਲੈਟਰ ਨਿਕਲਦਾ,
ਅੱਛਾ ਜੀ,
ਹੂੰ ਹੂੰ
ਉਹ ਇੱਕੋ ਹੀ ਪੇਪਰ ਇਹਨਾਂ ਨੇ ਮੈਨੂੰ ਦਿੱਤਾ ਸੀਗਾ ਭਾਜੀ।
ਓਕੇ ਓਕੇ, ਅੱਛਾ ਜੀ,
ਉਹਦੇ ਵਿੱਚ ਕੀ ਸੀਗਾ, ਉਹਦੇ ਵਿੱਚ ਇਹ ਮਾਰਕ ਕਰਕੇ ਦਿੰਦੇ ਆ ਕੰਪਨੀ ਦਾ ਨਾਮ ਵੀ, ਮਾਰਕ ਉਹ ਕਾਲਾ ਜਿਹਾ ਕਰ ਦਿੰਦੇ ਆ, ਸਾਰਾ ਕੁਝ ਸਾਰਾ ਕੁਝ ਕਾਲਾ ਜਿਹਾ ਕਰ ਦਿੰਦੇ ਇਹ ਕਿ
ਉਹਦਾ ਲਕੋਤਾ।
ਹਾਂਜੀ,
ਕਿੱਥੇ ਭੇਜਣਾ ਬੰਦਾ ਕਿੱਦਾਂ। ਬਸ ਮੇਰੇ ਤੋਂ ਸਾਈਨ ਕਰਾ ਲਏ ਸੀਗੇ ਉਹਨਾਂ ਨੇ ਤੇ ਪੰਜਾਹ ਹਜ਼ਾਰ ਰੁਪਈਆ ਮੇਰੇ ਤੋਂ ਉਹਦੇ ਨਾਲ ਲੈ ਲਿਆ ਸੀਗਾ।
ਠੀਕ ਹੈ,
ਤੇ ਜਦੋਂ ਮੇਰਾ ਵਰਕ ਪਰਮਿਟ ਆਇਆ ਸੀਗਾ, ਫਿਰ ਉਹਨੇ ਮੈਨੂੰ ਦਿੱਲੀ ਭੇਜਿਆ, ਲੱਖ ਰੁਪਈਆ ਮੈਂ ਉਦੋਂ ਉਹਨੂੰ ਦਿੱਤਾ। ਬਾਕੀ ਪੇਮੈਂਟ ਮੈਂ ਉਹਨੂੰ ਸਾਰੀ ਦਿੱਤੀ ਸੀਗੀ ਜਲੰਧਰ ਆਪਣੇ ਉੱਥੇ ਪਿੰਮਸ ਹਸਪੀਟਲ ਦੇ ਸਾਹਮਣੇ ਭਾਜੀ।
ਹੂੰ
ਓਕੇ।
ਗੱਡੀ ਦੇ ਵਿੱਚ ਮੇਰੇ ਕੋਲ ਲੈਣ ਆਇਆ ਸੀਗਾ, ਗੱਡੀ ਦਾ ਨੰਬਰ ਮੇਰੇ ਕੋਲ ਉਹਦਾ ਹੈਗਾ।
ਕਢਾਏ ਤਾਂ ਤੁਸੀਂ ਬੈਂਕ 'ਚ ਹੀ ਹੋਣੇ ਪੈਸੇ ਵਾ, ਫਿਰ ਉਹ ਤਾਂ ਆਪਣੇ ਕੋਲ ਹੈਗੀ ਟ੍ਰਾਂਜੈਕਸ਼ਨ।
ਹਾਂਜੀ, ਕਢਾਏ ਮੈਂ ਬੈਂਕ ਚੋਂ ਸੀ। ਉਹ ਤੇ ਸ਼ਾਇਦ ਹੋਊਗਾ।
ਤੇ ਗਗਨ, ਜਦੋਂ ਆਪਾਂ ਮਤਲਬ ਕੰਟਰੈਕਟ ਲੈਟਰ ਸਾਈਨ ਕਰਦੇ ਆ, ਉਹ ਇਹਨਾਂ ਦੀ ਲੈਂਗੁਏਜ 'ਚ ਹੀ ਆ ਨਾ Russia 'ਚ?
ਉਹ Russia 'ਚ ਹੁੰਦਾ
ਇਹਨਾਂ ਲੈਂਗੁਏਜ ਹਾਂ
ਬਾਈ ਜੀ ਗੱਲ ਇੱਦਾਂ ਵਾ ਹਨਾ, ਜਿਹੜੀ ਇਹਨਾਂ ਦੀ ਕੰਟਰੈਕਟ ਲੈਟਰ ਸਾਈਨ ਕਰਦੇ ਆਪਾਂ, ਉਹ Russia 'ਚ ਹੁੰਦਾ।
ਭਾਜੀ, ਉਹ Russia 'ਚ ਹੁੰਦਾ।
ਹੁਣ ਚਲੋ ਆਪਾਂ ਨੂੰ ਮਾੜੀ ਮੋਟੀ ਅੰਗਰੇਜ਼ੀ ਆਉਂਦੀ ਆ ਜਾਂ ਬੰਦਾ ਪੰਜਾਬੀ ਤਾਂ ਜਾਣਦਾ ਹੀ ਆ ਹਨਾ, ਤੇ ਉਹ ਤਾਂ ਬੰਦਾ ਪੜ੍ਹ ਲੈਂਦਾ।
ਹਾਂਜੀ,
ਤੇ ਇਹਨਾਂ ਨੇ ਸਿਰਫ ਸਾਈਨ ਤੁਹਾਨੂੰ ਕਹਿਣਾ ਵੀ ਸਾਈਨ ਕਰ ਦਿਓ ਬਸ, ਤੁਸੀਂ ਜਿਹੜੇ ਕੰਮ 'ਚ ਤੁਹਾਨੂੰ ਘੱਲਿਆ ਤੁਸੀਂ ਉੱਥੇ ਹੀ ਜਾਓਗੇ। ਇੱਥੇ ਆ ਕੇ ਆਲਮੋਸਟ ਆਹੀ ਕੁਝ ਹੋ ਰਿਹਾ ਵਾ, ਮਤਲਬ ਏਜੰਟ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ।
ਕਰਦੇ ਕੁਛ ਆ,
ਕਰਦੇ
ਤੇ ਇੱਥੇ ਆ ਕੇ ਵੀ ਜੇ ਤੁਸੀਂ ਕਹੋ ਨਾ ਤੁਹਾਨੂੰ ਸਹੀ ਬੰਦੇ ਟੱਕਰਨਗੇ, ਤੁਸੀਂ ਭੁੱਲ ਜਾਓ ਹਨਾ।
ਭੇਜਦੇ ਕਿਸੇ ਕੰਪਨੀ 'ਚ।
ਤੇ ਇੱਥੇ ਤੁਹਾਡੇ ਤੋਂ ਪੈਸੇ ਲੈਣ ਲੱਗੇ ਵੀ ਤੁਹਾਨੂੰ ਕਹਿਣਗੇ ਵੀ ਤੁਹਾਡਾ ਇੰਨੇ ਦਿਨਾਂ 'ਚ ਕੰਮ ਕਰਾ ਦਾਂਗੇ ਜੇ ਵੋ, ਦੋ ਦੋ ਮਹੀਨੇ ਬੰਦਾ ਰੁਲਦਾ, ਚਾਲੀ ਚਾਲੀ ਹਜ਼ਾਰ ਰੁਪਏ ਦੇ ਕੇ ਬੰਦਾ ਇੱਥੇ ਕੰਮ ਤੇ ਲੱਗਦਾ, ਠੀਕ ਆ ਨਾ ਜੀ, ਤੇ ਮੁੜ ਕੇ ਕੋਈ ਨਹੀਂ ਸਾਰ ਲੈਂਦਾ।
ਇੱਦਾਂ ਹੀ ਆ ਭਾਜੀ।
ਜਦੋਂ ਵੀ ਆਉਣਾ
ਇੱਥੇ ਵੀ ਬਹੁਤ,
ਕੋਮੋਡੇਸ਼ਨਾਂ ਦੇ ਪੈਸੇ ਤੁਹਾਨੂੰ ਆਪ ਦੇਣੇ ਪੈਣਗੇ ਤੇ ਫੂਡ ਦਾ ਤੁਹਾਨੂੰ ਆਪ ਦੇਖਣਾ ਪੈਣਾ ਵਾ। ਬਾਕੀ ਖਰਚੇ ਇੱਥੇ ਬਹੁਤ ਨੇ ਵੀ ਇੱਧਰ ਜਿਹੜੀ ਧੋਖੇਧੜੀ ਬਾਹਲੀ ਹੋਣ ਲੱਗ ਗਈ। ਤੇ
ਜੇ ਸੱਠ ਹਜ਼ਾਰ ਰੁਪਈਆ ਤਨਖਾਹ ਤਾਂ ਮਸੀਂ ਤੀਹ ਹਜ਼ਾਰ ਰੁਪਈਆ ਬਚਦਾ ਭਾਜੀ ਅੱਜ ਕੱਲ੍ਹ ਦੇ ਟਾਈਮ 'ਚ।
ਜਦੋਂ ਵੀ ਆਉਣਾ ਆਪਣੇ ਏਜੰਟ ਨਾਲ ਪ੍ਰੋਪਰ ਗੱਲ ਕਰੋ, ਕੰਪਨੀ ਦਾ ਨਾਂ ਲਓ, ਕਿਹੜੀ ਕੰਪਨੀ ਤੁਸੀਂ ਜਾਣਾ, ਉਹਦੇ ਬਾਰੇ ਸਰਚ ਕਰੋ, ਕੰਪਨੀ 'ਚ ਕੀ
ਇੱਦਾਂ ਭਾਜੀ,
ਹਾਂਜੀ,
ਕੰਮ ਆ ਕੀ ਨਹੀਂ, ਕਿੰਨਾ ਟਾਈਮ ਹੋਇਆ ਕੰਪਨੀ ਨੂੰ, ਸਾਰਾ ਉਹਦੇ ਬਾਰੇ ਸਰਚ ਕਰਕੇ ਫੇਰ ਆਓ, ਉੱਦਾਂ ਨਾ ਆਓ।
ਪਰ ਭਾਜੀ ਇੱਦਾਂ ਕਰਦਾ ਨਹੀਂ, ਕੋਆਪਰੇਟਿਵ ਵੀ ਨਹੀਂ ਕੋਈ ਕਰਦਾ ਸਾਨੂੰ।
ਕਰੂਗਾ ਭਾਈ ਏਜੰਟਾਂ ਦਾ ਕਰਕੇ ਆਓ, ਇਹਦੇ ਪੈਸੇ ਨਾ ਦਿਓ ਏਜੰਟ ਨੂੰ, ਕੀ ਲੋੜ ਆ ਫੇਰ।
ਤੇ ਮੇਰੀ ਬਾਈ ਜੀ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਉਹ ਲਾ ਲਓ ਤੁਸੀਂ ਹਨਾ, ਬਈ ਏਜੰਟਾਂ ਦੇ ਥੋੜ੍ਹਾ ਜਿਹਾ ਨਾ ਚੂੜੀ ਕੱਸੋ, ਬਹੁਤ ਜ਼ਿਆਦਾ ਮਤਲਬ ਫਰੋਡ ਕੰਮ ਚੱਲ ਪਿਆ। ਕਹਿੰਦੇ ਕੁਛ ਨੇ ਤੇ ਹੁੰਦਾ ਇੱਧਰ ਆਏ ਕੁਛ। ਸਾਡੇ ਨਾਲ ਵੀ ਹੋਇਆ, ਸਾਡੇ ਨਾਲ ਵੀ ਅਸੀਂ ਛੇ ਬੰਦੇ ਸੀਗੇ, ਸਾਨੂੰ ਜਿਹੜੀ ਕੰਪਨੀ 'ਚ ਸੱਦਿਆ ਤੇ ਸੱਦਣ ਤੋਂ ਬਾਅਦ ਸਾਨੂੰ ਮੇਰੇ ਹਿਸਾਬ ਨਾਲ ਹਫ਼ਤਾ ਕੁ ਰੱਖਿਆ, ਹਫ਼ਤਾ ਰੱਖਿਆ।
ਹਫ਼ਤਾ ਕੁ ਰੱਖਿਆ
ਜਿੱਦਣ ਸਾਨੂੰ ਅਸੀਂ ਏਅਰਪੋਰਟ 'ਤੇ ਡਰੋਪ ਹੋਏ ਆ, ਸਾਨੂੰ ਇੱਧਰ ਵਾਲੇ ਏਜੰਟ ਨੇ ਕਹਿ ਦਿੱਤਾ ਸੀਗਾ ਵੀ ਤੁਹਾਨੂੰ ਹਫ਼ਤਾ ਮਤਲਬ ਉੱਥੇ ਅਸੀਂ ਰੱਖਣਾ ਵਾ ਅਲੱਗ ਅਕੋਮੋਡੇਸ਼ਨ 'ਚ ਤੇ ਤੁਹਾਡਾ ਕੰਮ ਚੇਂਜ ਹੋਣਾ ਵਾ। ਤੇ ਮੁੜ ਕੇ ਸਾਡੇ ਵਾਲਾ ਏਜੰਟ ਮੁੱਕਰ ਗਿਆ, ਕਹਿੰਦੇ ਵੀ ਅਸੀਂ ਤਾਂ ਇਹ ਗੱਲ ਕਹੀ ਨਹੀਂ ਗੀ, ਠੀਕ ਆ। ਸਾਨੂੰ ਇੱਥੇ ਆਪ ਕੰਮ ਲੱਭਣਾ ਪਿਆ ਸਾਨੂੰ ਵੀ। ਚਲੋ ਅਸੀਂ ਜਿੰਨੇ ਜੋਗੇ ਹੈਗੇ ਆ ਬਾਈ ਨਾਲ ਖੜ੍ਹੇ ਆ, ਠੀਕ ਆ ਨਾ।
ਏਜੰਟ ਨੇ ਉਹ ਕੰਪਨੀ ਨੂੰ ਕਢਾਤਾ, ਕਹਿੰਦਾ ਕਿ ਤੁਹਾਡੀ ਗਲਤੀ ਆ, ਤੁਸੀਂ ਇਹ ਕੀਤਾ, ਤੁਸੀਂ ਗਲਤੀਆਂ ਕੀਤੀਆਂ
ਸਾਡੇ ਮਤਲਬ ਉਹਨੇ ਬਹੁਤ ਬਲੇਮ ਲਾਏ ਵੀ ਤੁਸੀਂ ਨਸ਼ੇ ਕਰਦੇ ਸੀਗੇ ਉੱਥੇ, ਫਲਾਣਾ ਢਿਮਕਣਾ ਜੇ ਵੋ।
ਭਾਜੀ ਐਂ ਹੀ ਕਰਦੇ ਨੇ, ਝੂਠੇ ਇਲਜ਼ਾਮ ਲਾਉਂਦੇ ਨੇ ਇਹ ਸਾਰੇ।
ਵੀ ਤੁਹਾਨੂੰ ਕੰਪਨੀ ਨੇ ਤਾਂ ਕੱਢਤਾ ਕੰਮ
ਤੇ ਹਾਂ,
ਹਾਂਜੀ,
ਤੋਂ, ਤੁਹਾਡੀ ਗਲਤੀ, ਤੁਸੀਂ ਆਪਣਾ ਕੰਮ ਆਪ ਦੇਖੋ, ਆਪਣੇ ਪੈਸੇ ਖਰਚ ਕੇ ਦੁਬਾਰਾ ਪਰਮਿਟ ਜੋ ਵੀ ਕਰਾਉਣਾ ਕਰਾ ਕੇ ਆਪਣਾ ਕੰਮ ਦੇਖੋ।
ਤੇ ਜਦੋਂ ਤੁਸੀਂ ਉੱਥੇ ਪੈਸੇ ਦੇਣ ਜਾਂਦੇ ਹੋ ਉਦੋਂ ਬੋਲ ਬਾਣੀ ਉਹਨਾਂ ਦੀ ਬਹੁਤ ਮਿੱਠੀ ਹੁੰਦੀ ਹੈ, ਠੀਕ ਆ।
ਇੱਦਾਂ ਹੀ ਹੁੰਦੀ ਭਾਜੀ।
ਤੇ ਜਦੋਂ ਤੁਸੀਂ ਇੱਧਰ ਪਹੁੰਚ ਗਏ ਉਹ ਤੁਹਾਨੂੰ ਜਮਾਂ ਹੀ ਪੁੱਛੋ ਬਈ ਰੱਦੀ ਵਾਂਗ ਛੱਡ ਦਿੰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਅਗਲਾ ਕਹਿੰਦਾ ਜੋ ਮਰਜ਼ੀ ਕਰੋ।
ਭਾਜੀ ਭਾਜੀ ਬਾਰਾਂ ਤਰੀਕ ਨੂੰ ਮੇਰੀ ਪਹਿਲੀ ਫਲਾਈਟ ਕਰਾਈ ਸੀਗੀ, ਖਰੇ ਤੇਰਾਂ ਤਰੀਕ ਨੂੰ, ਉਹਦੀ ਟਿਕਟ ਮੇਰੇ ਭਰਾ ਤੋਂ ਹੋਣੀ ਆ, ਮੇਰੇ ਫੋਨ 'ਚ ਤਾਂ ਹੁਣ ਨਹੀਂ ਹੈਗੀ, ਤੇ ਉਹ ਵੀ ਮੇਰੀ ਇਹਨਾਂ ਨੇ ਕੈਂਸਲ ਕਰਾ ਦਿੱਤੀ ਸੀਗੀ। ਪਹਿਲਾਂ ਸਾਨੂੰ ਉੱਥੇ ਬੁਲਾ ਲਿਆ ਦਿੱਲੀ, ਫਿਰ ਸਾਨੂੰ ਇਹਨੇ ਵਾਪਸ ਭੇਜਿਆ ਭਾਜੀ। ਫਿਰ ਸਾਨੂੰ ਪੰਦਰਾਂ ਤਰੀਕ ਨੂੰ ਜਿੱਦਾਂ ਚਾੜਨ ਲੱਗੇ ਤੇ ਮੁੜ ਕੇ ਇਹਨੇ ਮੇਰਾ ਫੋਨ ਚੱਕਣੋਂ ਬੰਦ ਕਰ ਗਿਆ, ਕਿਉਂਕਿ ਸਾਡਾ ਵੀਜ਼ਾ ਜਿਹੜਾ ਸੀਗਾ ਤੇਈ ਜਨਵਰੀ ਤੱਕ ਹੀ ਸੀਗਾ। ਇਹਨੇ ਪੰਦਰਾਂ ਤਰੀਕ ਨੂੰ ਸਾਨੂੰ ਚਾੜਿਆ ਭਾਜੀ ਚਾਰਾਂ ਬੰਦਿਆਂ ਨੂੰ। ਸਾਨੂੰ ਏਅਰਲਾਈਨ ਚੜ੍ਹਨ ਨਾ ਦਵੇ, ਤੁਰਕਿਸ਼ ਏਅਰਲਾਈਨ ਕਹਿੰਦੇ ਤੁਸੀਂ ਜਾਣਾ ਕੀ ਕਰਨ ਆ, ਤੁਹਾਡਾ ਵੀਜ਼ਾ ਸਿਰਫ ਰਹਿ ਗਿਆ ਪੰਜ ਛੇ ਦਿਨ ਦਾ, ਤੁਸੀਂ ਕੀ ਕਰਨ ਜਾਣਾ ਕਹਿੰਦੇ। ਸਾ ਆਪਾਂ ਬਹੁਤ ਮੁਸ਼ਕਲ ਨਾਲ ਇੱਥੇ ਪਹੁੰਚੇ ਸੀਗੇ, ਪੈਸੇ ਇੰਨੇ ਇੰਨੇ ਲਾ ਕੇ ਆਪਾਂ ਆਏ ਆ, ਪਰ ਇੱਥੇ ਬਹੁਤ ਔਖਾ ਜੀ, ਬਹੁਤ ਮੁਸ਼ਕਲ ਆ ਭਾਜੀ, ਕੀ ਕਰੀਏ ਹੁਣ, ਇੱਦਾਂ ਦੀ ਕੰਡੀਸ਼ਨ ਦੇ ਵਿੱਚ ਪੈ ਗਏ ਆ, ਦੱਸੋ ਬਹੁਤ ਔਖਾ ਭਾਜੀ। ਮਨ ਮਾਰ ਕੇ ਕੰਮ ਕਰਨੇ ਪੈਂਦੇ ਭਾਜੀ, ਪਰ ਫਿਰ ਵੀ ਮਨ ਵੀ ਬੰਦਾ ਮਾਰ ਲੈਂਦਾ ਕਿ ਚਲੋ ਕਰਜ਼ੇ ਲਾਉਣੇ ਆ, ਸਾਰਾ ਕੁਝ ਕਰਨਾ, ਪਰ ਭਾਜੀ ਜਦੋਂ ਇੱਦਾਂ ਦੇ ਹਾਲਾਤਾਂ 'ਚ ਭਾਜੀ ਬੰਦਾ ਆ ਜਾਂਦਾ ਫਿਰ ਕੀ ਕਰੂਗਾ ਭਾਜੀ ਉੱਥੇ ਆ ਕੇ, ਬਹੁਤ ਔਖਾ ਭਾਜੀ।
ਤੇ ਬਾਈ ਜੀ ਇੱਕ ਬਹੁਤ ਬਹੁਤ ਧੰਨਵਾਦ ਪੰਜਾਬੀ ਭਰਾਵਾਂ ਦਾ, ਵੱਧ ਚੜ੍ਹ ਕੇ ਸਾਥ ਦਿੱਤਾ। ਪੰਜਾਬ ਤੋਂ ਵੀ ਬਥੇਰੇ ਮੈਨੂੰ ਫੋਨ ਆਏ ਨੇ ਹਨਾ, ਤੇ ਇੱਥੋਂ ਵੀ ਆਲੇ ਦੁਆਲੇ ਤੋਂ, ਯੂਕੇ, ਲੰਡਨ, ਜਿੱਥੋਂ ਵੀ ਬੰਦਿਆਂ ਨੇ ਪਹੁੰਚ ਕੀਤੀ, ਤੇ ਬਹੁਤ ਬਹੁਤ ਦਿਲੋਂ ਧੰਨਵਾਦ ਆ, ਠੀਕ ਆ ਨਾ ਜੀ। ਬਾਕੀ ਕੋਈ ਨਹੀਂ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਵੀ ਵੀਰ ਦਾ ਜੋ ਵੀ ਇਲਾਜ ਲੂਜ ਆ, ਕੰਪਨੀ ਕਿਵੇਂ ਕਹਿੰਦੀ ਆ ਹਨਾ, ਅੰਬੈਸੀ ਕੀ ਕਹਿੰਦੀ ਆ, ਉਹ ਤੁਹਾਨੂੰ ਵੀਰ ਦੇ ਇੰਸਟਾਗ੍ਰਾਮ ਤੇ ਅਪਡੇਟ ਮਿਲ ਜੂਗੀ ਵੀ ਜਿੰਨਾ ਵੀ ਹੋਇਆ। ਬਾਕੀ ਵੀਰ ਦੇ ਨਾਲ ਖੜੇ ਆ ਆਪਾਂ, ਟੈਨਸ਼ਨ ਲੈਣ ਦੀ ਲੋੜ ਨਹੀਂ।
Thank you ਭਾਜੀ।
ਬਾਕੀ ਵੀਰ ਫਤਿਹ ਬੁਲਾ ਦੇ ਵੀਰੇ।
ਸਾਧ ਸੰਗਤ ਜੀ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੁਲਵਿੰਦਰ ਭਾ ਦਾ, ਭਾਜੀ ਦੂਜੇ ਆਏ ਆ, ਉਧਰ ਵੀ ਮਾੜਾ ਜਿਹਾ ਕੰਮ ਨਾ ਕਰ ਦੋ ਭਾਜੀ, ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਨਾ ਨਾ ਬਈ ਕੋਈ ਨਹੀਂ, ਆ ਵੀਰ ਮੇਰਾ ਨਾਲ ਆਇਆ ਮੇਰੇ।
ਸਾਰੇ ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਮੇਰੇ ਕੋਲ ਆ ਰਹੇ ਆ, ਮੇਰੀ ਖਬਰਸਾਰ ਲੈ ਰਹੇ ਆ ਤੇ ਮੇਰਾ ਸਾਥ ਦੇ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ, ਚਾਚੇ ਤਾਏ ਜਿੰਨੇ ਵੀ ਆ, ਜੋ ਵੀ ਆ ਮੇਰੇ ਸਾਰੇ ਧੰਨਵਾਦ। ਪੰਜਾਬੀ ਜਿੰਦਾਬਾਦ। ਤੇ ਇੱਕ ਸਪੈਸ਼ਲੀ ਨੇਪਾਲ ਦਾ ਕਾਠਮੰਡੂ ਮਾਰਟ ਦਾ ਬੰਦਾ ਜਿਹੜਾ ਓਨਰ ਆ, ਉਹਨੇ ਵੀ ਮੇਰਾ ਬਹੁਤ ਸਾਥ ਦਿੱਤਾ, ਉਹਨੇ ਵੀ ਮੇਰੇ ਦਿੱਲੀ ਆਪਣੀ ਐਮਬੈਸੀ ਤੱਕ ਮੇਰੀ ਪਹੁੰਚ ਕਰਾਈ ਆ।
ਹੂੰ
ਤੇ ਇੱਕ ਮੇਰਾ ਮਾਮਾ ਹਰਦੀਪ ਕਪੂਰ ਤੇ ਇੱਕ ਨੇਪਾਲੀ ਕਾਠਮੰਡੂ ਵਾਲਾ ਜਿਹੜਾ ਓਨਰ ਆ, ਇਹਨਾਂ ਨੇ ਐਮਬੈਸੀ ਤੱਕ ਮੇਰੀ ਪਹੁੰਚ ਕਰਾਈ ਆ। ਦਿਲੋਂ ਧੰਨਵਾਦ ਸਾਰਿਆਂ ਦਾ ਜੀ।
ਤੇ ਠੀਕ ਆ ਬਾਈ ਜੀ, ਫਿਰ ਮਿਲਦੇ ਆ ਆਪਾਂ, ਤੁਹਾਨੂੰ ਅਗਲੀ ਅਪਡੇਟ ਦਿੰਦੇ ਆ ਬਾਈ ਦੇ ਪੇਜ ਤੇ। ਧੰਨਵਾਦ ਜੀ। ਬਾਈ ਜਿਵੇਂ ਵੀਰ ਨੂੰ ਬਹੁਤ ਜ਼ਿਆਦਾ ਫੋਨ ਮੈਸੇਜ ਆ ਰਹੇ ਨਾ ਦੂਰੋਂ ਦੂਰੋਂ ਦੀ, ਚੱਕਰ ਇਹ ਆ ਵੀ ਉਰੇ ਰਹਿਣ ਨੂੰ ਸਿਰਫ ਮਰੀਜ਼ ਦਾ ਹੀ ਆ, ਵੀ ਮਰੀਜ਼ ਹੀ ਰਹਿ ਸਕਦਾ ਵਾ, ਕੋਈ ਦੂਆ ਬੰਦਾ ਨਹੀਂ ਰਹਿ ਸਕਦਾ ਜਿਹੜਾ ਵੀ ਉਹਦਾ ਦੇਖਭਾਲ ਨਹੀਂ ਹੁੰਦਾ ਵਾ।
ਇੱਕ ਪਾਸੇ ਸਰਜਰੀ ਹੋਈ ਬਾਂਹ ਤੇ, ਇਹ ਫੋਨ ਆਉਂਦਾ
ਤੇ ਵੀਰ ਦਾ ਫੋਨ ਬਹੁਤ ਫੋਨ ਆ ਰਹੇ ਨੇ ਹਨਾ, ਅਲੱਗ-ਅਲੱਗ ਥਾਂ ਤੋਂ ਫੋਨ ਆ ਰਹੇ ਨੇ।
ਸੌ
ਤੇ ਵੀਰ ਦਾ ਇੱਦਾਂ ਵਾ ਵੀ ਇਕੱਲਾ ਹੈਗਾ, ਤੁਹਾਨੂੰ ਵੀ ਪਤਾ ਲੱਤਾਂ ਬਾਹਾਂ ਦੁਖਦੀਆਂ ਨੇ, ਇੰਜੈਕਸ਼ਨ ਵਗੈਰਾ ਲੱਗੇ ਨੇ, ਆ ਤੁਹਾਨੂੰ ਮੈਂ ਦਿਖਾਉਣਾ, ਆਹ ਮਸ਼ੀਨਾਂ ਵਗੈਰਾ ਲੱਗੀਆਂ ਨੇ।
ਗੋਲੀਆਂ
ਤੇ ਇੱਧਰ ਆ ਫੋਨ ਹੁਣ ਵੀ ਆ ਰਿਹਾ ਤੁਹਾਡੇ ਸਾਹਮਣੇ, ਨਹੀਂ
ਬਾਬਾ
ਉਹ ਗਲੂਕੋਜ਼ ਲੱਗੇ, ਉਹ ਗਲੂਕੋਜ਼ ਲੱਗੇ।
ਕਈ ਵਾਰ ਚੱਕ ਹੁੰਦਾ ਨਾ, ਤੇ ਆਹ ਦੇਖੋ ਮਸ਼ੀਨਾਂ ਵਾਧੂ ਲੱਗੀਆਂ ਨੇ ਉਰੇ। ਤੇ ਇਹ ਚੀਜ਼ ਇੱਦਾਂ ਹੈ ਵੀਰੇ, ਇਹ ਨਾ ਸਮਝੋ ਵੀਰਾ ਫੋਨ ਨਹੀਂ ਚੱਕਦਾ, ਫੋਨ ਚੱਕ ਨਹੀਂ ਹੁੰਦਾ, ਮਜਬੂਰੀ ਆ, ਇਕੱਲਾ ਆ।
ਆ ਖਤਮ ਹੋ ਗਿਆ ਸਮਾਨ। ਹੂੰ
ਜੇ ਸਾਡੇ ਵਰਗੇ ਹੁਣ ਜਿਵੇਂ ਉਰੇ ਪਹੁੰਚੇ ਨੇ, ਹੁਣ ਅਸੀਂ ਬਥੇਰੇ ਬੰਦਿਆਂ ਨਾਲ ਗੱਲ ਕਰਾਤੀ ਵੀਰ ਦੀ, ਵੀਰ ਨੂੰ ਹੌਸਲੇ ਦਿੱਤਾ ਵੀ ਤੇਰੇ ਨਾਲ ਆ ਹਨਾ, ਵੀ ਜਿਵੇਂ ਵੀ ਹੋਇਆ ਖੜ੍ਹੇ ਆ ਤੇਰੇ ਨਾਲ, ਵੀ ਘਾਬਰਨ ਦੀ ਲੋੜ ਨਹੀਂ ਗੀ।
ਬਾਕੀ ਮੇਰਾ ਭਰਾ ਕੋਈ ਚੱਕਰ ਨਹੀਂ ਹਨਾ, ਵੀਰ ਦੇ ਨਾਲ ਆ ਜਿਵੇਂ ਵੀ ਆ, ਤੇ ਤੁਹਾਨੂੰ ਦਿੰਨੇ ਅਗਲੀ ਅਪਡੇਟ ਜਲਦੀ।